ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਹੁੰਚ ਚੁੱਕੇ ਆ ਲੱਖੇ ਜੱਸੇ ਨਾਲ ਕੋਲ। ਇੱਧਰ ਮੱਝਾਂ ਖੜੇ ਤੇ ਬੱਕਰੀਆਂ ਰਿੰਗੀ ਜਾਂਦੀਆਂ।
ਪਸ਼ੂ ਬਾਬਾ
ਪਸ਼ੂ ਵਾਵਾ ਹੋਏ ਪਏ ਬਾਈਆਂ ਨਾਲ ਕੋਲ। ਚਲੋ ਐਂ ਹੀ ਕਾਰੋਬਾਰ ਚਲੀ ਜਾਵੇ।
ਸਤਿ ਸ਼੍ਰੀ
ਤੇ ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ ਸਰ ਵਧੀਆ ਵਧੀਆ Sandeep ਜੀ।
ਸਭ ਠੀਕ ਠਾਕ? ਮੌਜ ਲੱਗੀ ਹੈ? ਚਲੋ
ਮੌਜਾਂ ਪੂਰੀਆਂ
ਪੂਰੀਆਂ ਮੌਜਾਂ ਬਾਬੇ ਨਾਲ
ਬਾਬਾ ਮੇਰਾ ਜੀ ਲੱਗ ਜੱਸਿਆ ਠੀਕ ਠਾਕ?
ਵਧੀਆ ਵਧੀਆ
ਵਧੀਆ ਵਧੀਆ Sandeep
ਮੌਜਾਂ ਲੱਗੀਆਂ?
ਹਾਂਜੀ
ਪੂਰੀਆਂ ਜੀ
ਕਿੰਨੇ ਵਜੇ ਰੱਖਿਆ ਅੱਜ ਫਿਰ?
ਅੱਜ ਆਪਣੇ ਕੋਲ ਦੋ ਗਾਈਆਂ ਚੰਗੀਆਂ ਤੇ ਦੋ ਮੱਝਾਂ ਆ।
ਦੋ ਗਾਈਆਂ ਦੋ ਮੱਝਾਂ।
ਹਾਂਜੀ, ਚਾਰ ਪਸ਼ੂ ਕਰੋ
ਕਰੀ ਸ਼ੁਰੂ ਆ ਜਾਓ ਵੀ, ਆ ਜਾ ਵੀ ਜੱਸਿਆ ਕਰਾਂ ਦੀ। ਲੈ ਵੀ ਵੇਖ ਕਰਾਂ ਦੇ।
ਆ ਪਹਿਲਣ ਵੈੜ Sandeep ਵੀਰ।
ਸੂਈ ਆ?
ਹਾਂਜੀ।
ਅੱਛਾ।
ਤੇ ਬੌਲਾ 10 11 ਕਿਲੋ ਜੋ।
ਚੱਲਣ ਡਿਆ
ਹਾਂ ਹਾਂ, ਚਲੀ ਜਾਂਦਾ। ਆ ਬੱਚਾ
ਖੋਲ ਇਹ ਵੱਛਾ ਜੋ।
ਬੱਛਾ
ਲਓ ਜੀ ਤੋਰੋ ਲਓ ਜੀ, ਬੋਲਾ 10 11 ਕਿਲੋ ਤੇ ਵੇਖੋ ਥਣ ਥੁਣ ਬੜਾ ਵਧੀਆ ਜ਼ਬਰਦਸਤ ਲੱਗਾ ਤੇ
ਥਣ ਥੁਣ ਚੈੱਕ ਕਰਾ ਦਿਓ Sandeep ਵੀਰ। ਥਣ ਥੁਣ ਐ ਲੱਗਾ ਆ ਬੱਚਾ ਲੱਗ ਗਿਆ Sandeep ਵਗਣ ਡਿਆ ਵੀ ਥੋੜੀ ਜਿਹੀ ਪੋਲੀ ਬਹੁਤੀ ਆ।
ਅੱਛਾ ਹਾਂ ਠੀਕ ਹੈ ਤੋਰੋ ਤੋਰੋ, ਲੈ ਵੀ ਵੇਖੋ ਕਰਾਂ ਦੇ।
ਨਵਾਉਣ ਡੇ ਆ ਬ- ਬੱਚਾ ਅੱਗੇ ਬੱਧਾ ਪੂਰੀ ਠੰਡੀ ਠੁੰਡੀ ਥਣ ਥੁਣ ਪਹਿਲਾਂ ਦਾ ਵੇਖਾ ਦੋ।
ਨਹੀਂ ਠੀਕ ਆ। ਤੇ ਜ- ਕਿੰਨਾ ਕਰ ਜੂ ਦੱਸਿਆ ਤੂੰ ਤਾਂ ਬਾਈ?
ਬਹੁਤਾ ਨਹੀਂ ਸੀ ਇਹਦੇ ਵਿੱਚ ਝੂਠ ਬੋਲਣ ਵਾਲਾ, 13 ਕਿਲੋ 14 ਰਮਾਨ ਨਾਲ।
13 14 ਕਿਲੋ ਕਰ ਜੂ ਹਨਾ?
ਹਾਂ ਜਿੰਨਾ ਵਜਨ ਆ, ਜਿੰਨਾ ਕੁ weight ਆ ਉਹਦੇ ਹਿਸਾਬ ਨਾਲ।
ਹਾਂ ਹਾਂ ਚਲੋ ਚਲੋ ਵਧੀਆ
ਰਮਾਨ ਨਾਲ 13 ਕਿਲੋ ਦੁੱਧ Sandeep ਵੀਰ 14 ਬੜਾ ਹੁੰਦਾ ਆ।
ਹਾਂ ਹਾਂ ਹਾਂ।
ਹੁਣ ਤੇ Sandeep ਵੀਰ ਆਪਣੇ ਉਹ ਮਈਆਂ ਇੱਧਰ ਦੀਆਂ ਉਹਦੇ ਥੱਲੇ 20 ਕਿਲੋ ਦੁੱਧ ਹੋ ਗਿਆ ਆ। 20 ਕਿਲੋ ਚਲ ਗਈ ਐਵਰੇਜ।
ਚਲੋ ਵਧੀਆ।
ਹਾਂਜੀ।
ਐਂ ਹੀ ਆ ਫਿਰ ਬਾਈ।
ਹਾਂਜੀ, 20 20 ਕਿਲੋ ਗਾਈਆਂ ਦਾ 30 35 40।
ਕਿ ਨਹੀਂ? ਹਾਂ, ਐਂ ਹੀ ਐ ਇੱਥੇ ਫਿਰ ਤੁਸੀਂ ਵੇਖੀ ਚਲੋ
ਹੁਣ ਪਤਾ ਆਈ ਆ, ਤੁਹਾਨੂੰ ਪਤਾ ਜ਼ਮਾਨਾ ਇਦਾਂ ਦਾ।
ਮਤਲਬ
ਇਹ Sandeep ਵੀਰ ਜਿੰਨੇ ਕੇ ਸਮੇਂ ਦੇ ਹਿਸਾਬ ਨਾਲ ਆ 13 ਕਿਲੋ ਦੁੱਧ ਐ ਦੇਈ ਜਾਊ ਰਮਾਨ ਨਾਲ।
ਹਾਂ ਹੂੰ।
ਤੇ ਰੇਟ ਵੀ ਨਿਗਾਹ ਜਿਆ 43000 ਦੀ ਦੇ ਦਾਂਗੇ।
ਨਿਕਲ ਜਾ। ਬਸ ਠੀਕ ਆ।
ਹਾਂ ਨਾ 43 ਆਹ Sandeep ਵੀਰ ਦੂਜੇ ਸੂਏ ਵੈੜ 15 ਦਿਨਾਂ ਦੀ ਸੂਈ ਜੋ।
ਹਾਂ ਨਹੀਂ ਚੱਲ ਅੰਦਰ। ਅੱਛਾ।
ਮਗਰ ਵਛੀ ਜੋ ਕ੍ਰੋਸ ਬਰੀਡ ਦੀ ਆ।
ਹਾਂਜੀ ਅੱਛਾ।
ਚੰਗੀ ਆ ਵੈੜ ਠੰਡੀ ਸੀਲ ਸੂਲ।
ਹਾਂ ਠੀਕ ਆ।
ਇਹ ਵਕਤ ਦੁੱਧ 15 ਕਿਲੋ ਠੰਡਾ ਲੀਟਰ ਵਾਲਾ।
ਇਹ ਵੀ ਤੋਰੋ।
ਤੋਰ ਕੇ ਵਿਖਾ 15 ਕਿਲੋ ਦੁੱਧ
ਲਓ ਜੀ, ਇਹ ਵੀ ਤੋਰੋ ਕਰਾਂ ਦੀ ਤੇ ਵੇਖੀ ਚੱਲੋ ਕਰਾਂ ਦੀ।
ਚੰਗੀ ਅਸੀਂ ਵੀ ਹੁਣੇ ਦੋ ਕੁ ਦਿਨ ਹੋ ਗਏ ਵੈੜ ਆਈ ਆ ਸਾਂਭਣ ਵਾਲੀ ਇਹਦੇ ਖੋਲ ਕੇ ਵਿਖਾ।
ਠੀਕ ਆ ਠੀਕ ਆ ਇਹ ਬਹੁਤ ਪੁਰਾਣੇ ਖੁੰਡ ਨੇ ਇਹ।
ਹਾਂਜੀ, ਮਾਲ ਆ ਵੇਖੋ ਥਣ ਚੱਡਾ ਵਿਖਾ ਦਿਓ ਇਹਦਾ ਵੀ ਥਣ ਥੁਣ ਪੂਰਾ ਵਧੀਆ ਲੱਗਾ।
ਆ ਵੇਖੋ ਲਿਆ ਜ਼ਬਰਦਸਤ ਹਨਾ ਵੱਛੀ ਮਾਰ ਜਾ ਲਖਿਆ।
ਹਾਂਜੀ ਮੱਛੀ ਵਛੀ Sandeep ਵੀਰ ਜਰਸੀ ਕਰੋ ਹਾਂਜੀ 15 ਕਿਲੋ ਲੀਟਰ ਵਾਲਾ Sandeep ਵੀਰ ਠੰਡਾ ਕਰਕੇ ਦੁੱਧ ਚੋਣ ਡੇ ਆ ਝਿੱਕ ਝੁੱਕ ਪਾ ਕੇ ਤੇ ਭਰਾ 20 ਦੱਸੀ ਜਾਈਏ।
ਚਲੋ ਵਧੀਆ ਫਾਇਦਾ ਹੀ ਹੋ ਗਿਆ ਨਾ ਫਿਰ ਤਾਂ ਬਾਈ। ਚਲ ਠੀਕ ਆ। ਝੱਗ ਝੁੱਗ ਵਾਲਾ।
20 ਕਰ ਦਈਏ। ਚੰਗੀ ਆ ਵੈੜ Sandeep ਵੀਰ।
ਹਾਂਜੀ ਹਾਂਜੀ ਫਿਰ।
ਇਹ ਵੀ Sandeep ਨਿੱਕਾ ਹੀ ਮੁੱਲ ਆ।
ਨਿੱਕਾ ਹੀ।
ਭਾਵੇਂ 60 65 ਜਿੰਨਾ ਮਰਜ਼ੀ ਕਰਾ ਲਓ। ਹਾਂ ਨਾ ਵਛੀ 56000 ਦੀ ਦੇ ਦਾਂ ਹਾਂਜੀ ਵੇਖ ਲਓ ਨ- ਨਸਲ ਜਾਤ 56 ਦੀ ਹਾਂ ਆ Sandeep ਵੀਰ ਜੀ ਝੋਟੀ ਹਰਿਆਣੇ ਚੋਂ ਆਈ ਸੀ।
ਠੀਕ ਆ। ਚਲੋ। 56000 ਦੀ। ਜਾਣ ਦੋ ਆ ਗਈ। ਹਾਂ।
ਸੂ- ਸੂਆ ਦੂਜਾ ਆ।
ਹਾਂ
ਛੇਵਾਂ ਮਹੀਨਾ ਨੂੰ ਲੱਗਣਾ ਆ 10 ਤਰੀਕ ਨੂੰ।
ਅੱਛਾ।
ਛੇਵਾਂ ਮਹੀਨਾ।
ਹਾਂ।
ਤੇ 10 ਕਿਲੋ ਝੋਟੀ ਥੱਲੇ ਦੁੱਧ ਆ ਤੇ ਮਗਰ ਕੱਟੀ ਜੋ।
ਤੋ ਲਾ
ਨੌ ਵਾਲਾ ਕਲਾਵਾਂ
ਐਮ 29 ਦੀ ਮਗਰ ਕੱਟੀ ਟੀਕੇ ਦੀ।
ਤੋਕੜ ਗੱਬਣ ਹਨਾ?
ਟੋਕੜ ਗੱਬਣ
ਛੇਵਾਂ ਮਹੀਨਾ ਲੱਗਣਾ 10 ਤਰੀਕ ਨੂੰ।
ਬਈ ਇੱਕ ਗੱਲ ਦੱਸ ਦੇ ਮੈਂ ਬਹੁਤ ਟੌਪ
ਤੇ 10 ਕਿਲੋ ਦੁੱਧ, 17 ਕਿਲੋ ਸੱਜਣ ਨੇ ਦੁੱਧ ਦਿੱਤਾ ਹਾਂਜੀ।
ਅੱਛਾ। ਚੱਲ ਲਓ ਜੀ, ਵੇਖ ਲਓ ਕਰਾਂ ਦੀ ਬਹੁਤ ਟੌਪ ਦੀ ਮੈਂ ਵਾਂ।
ਝੋਟੀ ਵੇਖ ਲਓ ਪੂਰੇ ਸਿਰੇ ਦੀ ਤੋਕੜ ਕੱਪਣ ਝੋਟੀ ਮਗਰ ਕੱਟੀ ਨਾ ਮਿਲਦੀ ਜੋ।
ਸ- ਤੋਕੜ ਗੱਬਣ ਜਿਹੜੇ ਮੇਰੇ ਵੀਰ ਭਾਲ ਤੋਕੜ ਗੱਬਣ
ਆ ਕੱਟੀ ਜੇ ਮਗਰ।
ਕੱਟ ਵੇਖੋ ਪਰ ਝੋਟੀ ਸੱਜਰਾ ਵਾਂਗੂ ਲੇਵਾ ਲਈ ਫਿਰਦੀ Sandeep ਵੀਰ ਹਾਂਜੀ ਚੱਡਾ ਚੁੱਡਾ ਵਿਖਾ ਵੀਰ, ਸੱਜਰ ਮਈ ਦਾ ਨਹੀਂ ਨਾ ਦਾ।
ਇਹ ਕੱਟੀ ਵੀ ਦਿਖਾ ਦੇ ਤੁਹਾਨੂੰ। ਵਾਹ ਸੱਜਣਾ ਆਹ ਵੇਖੋ ਕੱਟੀ ਆ ਤੇ ਬਹੁਤ ਜ਼ਬਰਦਸਤ ਝੋਟੀ ਆ। ਨਹੀਂ ਨਹੀਂ ਬਈ ਇਹਦੇ ਗੱਲ ਸਹੀ ਆ ਜੈਡ ਬਲੈਕ ਝੋਟੀ ਆ, ਜੈਡ ਬਲੈਕ।
ਹਾਂ ਵੇਖ ਲਓ। ਪਿਓਰ ਜਾਤ ਕਾਤ ਵਾਲੀ ਆ।
ਇਹਦਾ ਗਈ ਫਿਰ ਬਈ ਟਾਈਮ ਸਿਰ ਹੀ ਹਾਂ।
ਵੇਖ ਵੇ Sandeep ਵੀਰ ਚੀਜ਼ ਲਿਆਂਦੀ ਇੱਕ ਲੱਭ ਕੇ।
ਜੀ ਲੈ ਕੇ ਵਾਕੇ ਲੈ ਕੇ ਗਏ।
ਆਹ ਵੇਖੋ ਵਿਖਾ ਦੋ ਆਹ ਟਿਮਕਣੇ ਵਾਲਾ ਚੱਡਾ।
ਬਿਲਕੁਲ।
ਕੱਟੀ ਮਗਰ ਵਿਖਾ ਲਓ।
ਕੱਟੀ ਕੱਟੀ ਪਿੱਛੇ ਬਹੁਤ ਸੋਹਣੀ ਆ।
ਕੱਟੀ ਵੀ Sandeep ਵੀਰ ਆ ਐਮ ਨੱਤੀ ਦੀ ਕੱਟੀ ਮਗਰ।
ਆਹ ਦੇਖੋ ਕੱਟੀ ਪਿੱਛੇ ਵੇਖੋ ਕੱਡੀ ਕ- ਕਮਾਲ ਦੀ।
ਵੇਖੋ।
ਤੇ ਜੱਸਿਆ ਫਿਰ ਇਹਦੇ ਮੁੱਲ ਬਈ?
ਮੁੱਲ ਤੇ Sandeep ਵੀਰ ਜਿੰਨਾ ਕੋਲ ਲਈ ਲੱਖ ਹੀ ਕਰੀ ਜਾਂਦੇ ਸੀ ਫਿਰ 90 85 ਦੀ ਦੇ ਦਾਂਗੇ।
ਹਾਂ ਹਾਂ। ਹੈ?
85 ਦੀ ਝੋਟੀ ਦੇ ਦਾਂਗੇ।
85000
ਹਾਂਜੀ ਪਰ ਝੋਟੀ Sandeep ਵੀਰ ਇੱਧਰ ਇੱਧਰ ਵਿਖਾ ਦਿਓ।
ਨਹੀਂ, ਠੀਕ ਆ। ਇਹ ਨਹੀਂ ਠੀਕ ਹੈ ਜਾਇਜ਼ ਆ।
ਹਾਂਜੀ ਜੈ ਆ। ਛੇਵਾਂ ਮਹੀਨਾ 10 ਤਰੀਕ ਨੂੰ ਲੱਗਣਾ 10 ਕਿਲੋ ਦੁੱਧ ਮਗਰ ਕੱਟੀ ਨਾ ਮਿਲਦੀ ਦੋਵੇਂ ਟਾਈਮ।
ਨਾ ਉਹ ਵੇਖ ਲੈ ਕੱਟੀ ਨਾਲ ਕੱਟੀ ਪਿੱਛੇ ਬਹੁਤ।
ਤੇ ਸੱਜਰ ਦਾ ਰਿਕਾਰਡ ਵੀਰ ਨੂੰ ਖੇਨੇ ਪੁੱਛਣਾ ਹੋਊਗਾ ਤਾਂ 17 ਕਿਲੋ ਦਾ ਜੋ।
ਅੱਛਾ ਨਹੀਂ ਮੈਂ ਮੈਂ ਬਹੁਤ ਮੈਂ ਬਹੁਤ ਚੰਗੀ।
ਤਾਂ ਆਹ ਵੇਖ ਲਓ ਜਾਤ ਕਾ ਤੇ ਐਵੇਂ ਨਾ ਕਹਦੇ ਵੀ ਉਹ ਨਸਲ ਦੀ ਝੋਟੀ ਆ।
ਨਹੀਂ ਨਹੀਂ ਚੰਗੀ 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 ਆ।
ਆ Sandeep ਵੀਰ ਮਈ ਸੂਈ ਜੋ ਤਿੰਨਾਂ ਮਹੀਨਿਆਂ ਦੀ।
ਅੱਛਾ
12 ਕਿਲੋ ਦੁੱਧ 11 ਲਾਵੇ ਕੋਈ ਵੀਰ।
ਠੀਕ ਆ।
11 ਕਿਲੋ ਦੁੱਧ ਖੋਲ ਕੇ ਵਿਖਾਵੇ।
ਤੋਰੋ ਜੀ ਕਰਾਂ ਦੀ। ਲਓ ਜੀ।
ਵੇਖ ਲਓ ਇਹ ਵੀ ਮਈ ਸਿਰ ਚੰਗੀ ਆ।
12 ਕਿਲੋ ਦੁੱਧ ਆ ਜੀ ਤੇ 11 ਹੀ ਗਰੰਟੀ ਇਹਨਾਂ ਦੀ।
11 ਦੀ ਸਿੱਧੇ 10 ਦੀ ਦਵਾਂਗੇ ਜਾਂ 12 ਜਾਂ 10 ਦੀ ਪੱਕੀ ਲਾਓ।
ਆ ਵੇਖੋ ਬਹੁਤ ਵੇਲ ਬੂਲ ਵੇਖ ਲਿਆ ਔਰ ਆ ਲੇਵਾ ਵੇਖੋ ਰੇ ਹੈ ਜਸਿਆ।
ਕੱਲਾ ਕੱਲਾ ਥਣ ਲੱਗਾ Sandeep ਵੀਰ। ਇਹ ਵੀ Sandeep ਵੀਰੇ ਜਾਤ ਕਾਤ ਵਾਲੀ ਮਈ ਦਸਾਨਾ ਆ ਦਿਖਾ ਜਰਾ।
ਨਹੀਂ ਨਹੀਂ ਠੀਕ ਆ ਭਾਈ
ਇੱਧਰ ਲਾੜਾਂ ਵੀ ਲੁਗੀਆਂ ਇਹਦੀਆਂ ਬੇਲੀ ਘਰ ਲਾੜਾਂ ਲੁਗੀਆਂ ਥੋੜੀਆਂ ਜਿਹੀਆਂ।
ਹੈ? ਹੂੰ ਬਟ ਠੀਕ ਠੀਕ ਆ।
ਹਾਂਜੀ ਆ ਵੱਡੀ ਮੱਝ ਪੁੱਟ।
ਹਾਂ ਪੂਜ ਪਾ ਚੱਕ ਕੇ ਰੱਖ ਲਿਖਿਆ।
ਆ ਵੇਖੋ Sandeep ਵੀਰ ਐ ਫਿਰ ਠੰਡੀ ਠਾਰ ਆ ਆ।
ਬਾਜੀ ਪਰ ਇਹਦੀ ਕੀ ਮਾਰਾ
ਇਹ Sandeep ਵੀਰ ਜਿੰਨੇ ਮਰਜ਼ੀ ਮੰਗੀ ਜਾਈਏ 80 ਪੰਜ ਛੋੜ ਸਿੱਧੀ
ਹਾਂਜੀ 80 75 ਚੱਲ ਜਾਣ ਦੋ।
75
75 ਦੀ ਦੇ।
ਬਸ ਠੀਕ ਆ। ਤੇ ਆ ਆ ਨੂਰਾ।
ਇਹੋ ਜਿਹਾ ਆ ਸੂਈਆਂ ਮਈ ਵੱਡੀ ਸੂਈ ਆ ਵਿਖਾ ਦਿੰਦੇ ਉਦਾਂ ਜੇ।
ਉਹਦਾ ਵਿਖਾ ਦੇਣੇ ਸਾਂਭਣੀ Sandeep ਵੀਰ
ਆ ਵੀ ਝੋਟੀ ਤਿਆਰ ਆ।
ਅੱਛਾ, ਇਹ ਤਿਆਰ ਹੈ ਨਾ।
ਇਹ ਨਹੀਂ ਸੂਈ ਰਾਤ ਹੀ
ਲੈ ਜੀ ਵੇਖ ਲਓ।
ਇਹ ਜੇ Sandeep ਸਾਂਭਣੀ ਮਹੀਂ ਦਿੰਦੀ ਦੁੱਧ 16 16 17
ਇਹ ਸਾਹ ਆ ਵੇਖੋ, ਆ ਚੀਜ਼ਾਂ ਵੇਖਣ ਵਾਲੀਆਂ ਨਾ, ਇਹ ਸਾਂਭ ਸੂੰਭ ਕੇ ਵੇਚਣ ਵਾਲੀਆਂ ਤੇ ਵੇਖ ਲਓ, ਥਾਣੀ ਵੇਖ ਲਓ।
ਥਾਣ ਉਹ ਲੱਗਾ ਜਿਹੜਾ ਲੱਗਾ ਨਾ ਹੋਵੇ ਖੇਚੀ
ਗਾਜਰ ਖਾਣ ਲੱਗਾ।
ਆ ਗਾਜਰ।
ਇਹ ਦੁੱਧ ਦਾ ਰਿਕਾਰਡ 16 17 ਕਿਲੋ ਪਰ ਸਾਂਭਣੀ ਸੀ ਰਾਤ ਦੀ ਮਹੀਂ ਸੂਈ।
ਸਾਂਭ, ਹਾਂ, ਠੀਕ, ਹਾਂ, ਅਗਲੀ ਵੀਡੀਓ ਬਾਅਦ।
ਹਜੇ ਨਹੀਂ ਪਾਉਣੀ ਅਗਲੀ ਵੀਡੀਓ ਪਾਵਾਂਗੇ। ਹਾਂਜੀ।
ਤੇ ਵੇਖ ਲਓ ਜੀ, ਆਹੀ ਆ।
ਇਹ ਝੋਟੀ ਇੱਕ ਆਪਣੇ ਕੋਲ ਤਿਆਰ ਹੈ ਜੇ ਥੋੜਿਆਂ ਤੋਂ।
ਇਹ ਵੀ ਤਿਆਰ ਹੈ ਅਗਲੀ ਵੀਡੀਓ ਪਾਵਾਂਗੇ Sandeep ਵੀਰ।
ਅਗਲੀ ਵੀਡੀਓ ਪਾਣਗੇ ਤੇ ਗਾਂਹ ਦੀਆਂ ਵੇਖੀ ਚੱਲੋ ਐ ਟਾਕੇ ਪੈਂਦੇ।
ਮੈਂ Sandeep ਵੀਰ ਪੂਰੇ ਪੀਸ ਬੰਬ।
ਇਹ ਤਾਂ ਦੇਰ ਆਉਣਾ ਇੱਕ ਜਾਨਵਰ ਵੇਚਣਾ ਮੇਰਾ ਆ।
ਕਿਹੜਾ?
ਸਾਡੇ ਕੋਲ ਪਸ਼ੂ ਸਤਾਉਂਦਾ ਬੜਾ।
ਕੁੱਤਾ?
ਕੁੱਤੀ ਆ Sandeep ਵੀਰ ਨਸਲ ਜਾਤ ਵਾਲੀ।
ਕੁੱਤੀ ਬੜੀ ਟੋਪ ਦੀ ਹੈ ਤੁਹਾਡੇ ਕੋਲ ਤਾਂ।
ਹਾਂਜੀ ਇਹ ਨਾ ਬੱਚੇ ਜਦੋਂ ਮਈਆਂ Sandeep ਵੀਰ ਆਉਂਦੀਆਂ ਬਾਹਰੋਂ ਡੰਗਰ ਨਾ ਜਦੋਂ ਖੁੱਲੀ ਛੱਡੀਏ ਤਾਂ
ਇਹਦਾ ਕੀ ਮਿਲ ਫਿਰ ਇਹਦੀ?
ਇਹ 2000 ਦੀ ਦੇ ਦਾਂਗੇ।
ਚਲੋ।
ਦੇ ਦਾਂਗੇ ਜੋ ਦੀ ਭਾਵੇਂ।
ਛੋੜ ਵੇਲੀ ਜਾਣ ਦੇ
ਜੇ ਮੈਂ ਮੈਂ ਲਓ ਫਿਰ ਫ੍ਰੀ ਦੇ ਦਾਂਗੇ।
ਚਲੋ।
ਪਰ ਨਸਲ ਜਾਤ ਵਾਲੀ ਆ।
ਚਲੋ ਜਾ। ਬਤਾ ਆਹੀ ਆ।
ਨਸਲਾਂ ਤਾਂ ਬੜੀਆਂ ਬੜੀਆਂ ਚੰਗੀਆਂ Sandeep ਵੀਰ ਲਈ ਇਹ ਨਹੀਂ ਬ੍ਰਾਂਡ ਲਿਆਂਦਾ ਨਵਾਂ।
ਆ ਫਿਰ ਸੂਪੀ
ਨਹੀਂ ਇਹ ਲਿਆ ਬੱਚੇ ਜਾਨਵਰ।
ਭੋਡੀ ਆ ਮੂੰਹ ਵਾਲੇ ਨਸਲ ਤਿਆਰ ਕਰਨੀ ਹੈ ਆਹ ਵੇਖੋ।
ਠੀਕ ਆ ਫਿਰ।
ਬਠੌਰੀ ਆ Sandeep ਵੀਰ ਥੱਲੇ ਦਹਾਂ
ਹਾਂ।
ਇਹ ਪਾ ਉਧਰ ਗਏ ਉਧਰ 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 ਨਹੀਂ
ਦਿਨਾਂ ਪਾਰੋਂ ਲਿਆਂਦੀ ਦਹਾਂ।
ਨਾ ਠੀਕ ਆ ਫਿਰ।
Sandeep ਵੀਰ ਪਿੰਡ ਆਡਾ ਪੰਧੇਰ ਜੋ ਤੇ ਜ਼ਿਲ੍ਹਾ
ਹਾਂ।
ਡਰੈਸ ਚੰਗੀ ਤਰ੍ਹਾਂ
ਅੰਮ੍ਰਿਤਸਰ
ਹਾਂ।
ਦੱਸ ਹੋ ਡਰੈਸ ਦੱਸਣਾ
ਤੇ ਤਹਿਸੀਲ ਮਜੀਠਾ।
ਹਾਂ।
ਪਿੰਡ ਫਿਰ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂ। ਹਾਂ।
ਤੇ ਬਾਕੀ ਫਿਕਸ ਰੇਟ ਜੋ
ਤੇ ਫੋਨ ਨੰਬਰ 981424 ਤੇ ਇਹ ਫਿਕਸ ਤੇ ਫਿਰ ਅੱਜ ਹੀ ਚੀਜ਼ਾਂ ਵੀ
ਵਾਧਾ ਘਾਟਾ ਕੋਈ ਨਹੀਂ ਹੋਣਾ।
ਨਹੀਂ ਠੀਕ ਹੈ ਠੀਕ ਹੈ।
ਚੰਗੀਆਂ, ਗਰੰਟਰ।
ਚਲੋ।
ਜੇ ਕੋਈ ਕਹੋ ਪਹੁੰਚ ਕਰ ਦੋ ਕੋਈ ਪਹੁੰਚ ਪੁੱਜ ਨਹੀਂ ਹੋਣੀ ਕਿਰਾਇਆ ਵੱਖਰਾ ਹੋਣਾ।
ਬਸ ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ।